ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਪਿਛਲੇ ਭਾਗ ਵਿੱਚ ਸਰਵਣ ਕਰ ਚੁੱਕੇ ਹੋ। ਅਗਲਾ ਭਾਗ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਕੀ ਵਚਨ ਕਰਦੇ ਹਨ? ਤੂੰ ਭਾਈ ਫਕਰਾ ਸਦਾ ਵਿਸਾਖੀ ਤੇ ਕੀਰਤਨ ਵੀ ਕਰਨਾ, ਨਾਲੇ ਆਪ ਜੋ ਸੇਵਾ ਝਾੜੂ ਦੀ ਕਰਦਾ ਹੈ ਉਹ ਵੀ ਆਪਦੀ ਸੇਵਾ ਕਰੀ ਜਾਣੀ ਹੈ। ਇਹ ਵਚਨ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕੀਤੇ ਸੀ। ਸੰਤ ਬਾਬਾ ਈਸਰ ਸਿੰਘ ਮਹਾਰਾਜ ਕਲੇਰਾਂ ਵਾਲੇ ਤੇ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਸਤ ਵਚਨ। ਸਤ ਵਚਨ ਕਹਿ ਕੇ ਬਾਅਦ ਵਿੱਚ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੂੰ ਨਮਸਕਾਰ ਕੀਤੀ। ਬਾਹਰ ਆਪ ਦੀ ਆ ਕੇ ਫੇਰ ਠਾੜ ਦੇ ਵਿੱਚ ਝਾੜੂ ਦੀ ਸੇਵਾ ਕਰਨ ਲੱਗ ਗਏ। ਜਦੋਂ ਦਿਨ ਚੜ੍ਹ ਗਿਆ, ਠਾਹਰ ਤੋਂ ਬਾਹਰ ਆ ਕੇ ਤਾਂ ਫਿਰ ਇੱਕ ਜਿਹੜਾ ਰੋਜ਼ ਹੀ ਭਾਈ ਇਹਨਾਂ ਦੇ ਨਾਲ ਝਾੜੂ ਦੀ ਸੇਵਾ ਕਰਦਾ ਹੁੰਦਾ ਸੀ। ਸੰਤ ਬਾਬਾ ਬਲਵੰਤ ਸਿੰਘ ਜੀ ਉਸਨੂੰ ਕਹਿਣ ਲੱਗੇ, ਭਾਈ ਇੱਕ ਮੇਰੀ ਬੇਨਤੀ ਹੈ ਕਿ ਮੈਂ ਤੈਨੂੰ ਇੱਕ ਝੋਲਾ ਫੜਾਉਣਾ ਹੈ, ਉਹਦੇ ਵਿੱਚ ਕੁਝ ਵਸਤਰ ਨੇ।
ਉਸ ਭਾਈ ਨੇ ਕਿਹਾ, ਠੀਕ ਹੈ ਬਾਬਾ ਜੀ, ਤੁਸੀਂ ਮੈਨੂੰ ਝੋਲਾ ਦੇ ਦਿਓ, ਜਦੋਂ ਵੀ ਤੁਸੀਂ ਕਹੋਗੇ ਤਾਂ ਮੈਂ ਉਦੋਂ ਤੁਹਾਨੂੰ ਇਹ ਝੋਲਾ ਲਿਆ ਕੇ ਦੇ ਦੂੰਗਾ। ਬਾਬਾ ਜੀ ਕਹਿਣ ਲੱਗੇ, ਠੀਕ ਹੈ ਭਾਈ। ਤਾਂ ਬਾਬਾ ਜੀ ਨੇ ਝੋਲਾ ਉਸਦੇ ਹੱਥ ਫੜਾ ਦਿੱਤਾ। ਜਦੋਂ ਭਾਈ ਸੇਵਾ ਕਰਕੇ ਘਰ ਨੂੰ ਜਾਣ ਲੱਗਿਆ ਤਾਂ ਉਹ ਝੋਲਾ ਲੈ ਕੇ ਆਪਦੇ ਘਰ ਨੂੰ ਚਲਿਆ ਗਿਆ। ਸੰਤ ਬਾਬਾ ਬਲਵੰਤ ਸਿੰਘ ਜੀ ਸੇਵਾ ਤੋਂ ਬਾਅਦ ਠਾਠ ਤੋਂ ਬਾਹਰ ਨੂੰ ਚਲੇ ਗਏ। ਉਸ ਦਿਨ ਕਾਫੀ ਫਰਕ ਨਾਲ ਠਾਠ ਤੋਂ ਕਾਫੀ ਦੂਰ ਰੋਹੀ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਦਰਖਤ ਦੇ ਥੱਲੇ ਜਾ ਕੇ ਆਪਣਾ ਆਸਣ ਲਾ ਕੇ ਬੈਠ ਗਏ ਨੇ। ਬੈਠ ਕੇ ਆਪਦਾ ਜੋ ਨਿੱਤ ਦਾ ਰੋਜ਼ ਦਾ ਕਰਮ ਸੀ, ਸਿਮਰਨ ਵਿੱਚ ਲੱਗ ਜਾਂਦੇ ਨੇ। ਸਿਮਰਨ ਵਿੱਚ ਲੱਗੇ ਆਪਦਾ ਆਨੰਦ ਮਾਣ ਰਹੇ ਨੇ। ਜਦੋਂ ਸ਼ਾਮ ਨੂੰ ਠਾਠ ਦੇ ਵਿੱਚ ਰਹਿਰਾਸ ਦਾ ਨਿਤਨੇਮ ਦੀ ਪ੍ਰਾਰੰਭਤਾ ਹੋਈ, ਪ੍ਰਾਰੰਭ ਤੋਂ ਬਾਅਦ ਬਾਬਾ ਜੀ ਉੱਥੋਂ ਉੱਠ ਕੇ ਫੇਰ ਠਾਠ ਵੱਲ ਨੂੰ ਚੱਲ ਪੈਂਦੇ ਹਨ। ਠਾਠ ਦੇ ਵਿੱਚ ਜਦ ਨੂੰ ਪਹੁੰਚੇ ਉਦੋਂ ਨੂੰ ਰਹਿਰਾਸ ਦਾ ਨਿਤਨੇਮ ਤੇ ਆਰਤੀ ਦੀ ਸਮਾਪਤੀ ਹੋ ਚੁੱਕੀ ਸੀ। ਸਤਿਗੁਰਾਂ ਦੀ ਸੇਵਾ ਤੋਂ ਬਾਅਦ ਅਰਦਾਸ ਹੋਈ। ਅਰਦਾਸ ਤੋਂ ਬਾਅਦ ਸੰਗਤਾਂ ਨੇ ਲੰਗਰ ਵਿੱਚ ਜਾ ਕੇ ਪ੍ਰਸ਼ਾਦਾ ਛਕਣ ਲੱਗੇ। ਬਾਬਾ ਜੀ ਵੀ ਪ੍ਰਸ਼ਾਦਾ ਛਕਣ ਲਈ ਸੰਗਤ ਦੇ ਨਾਲ ਲੰਗਰ ਦੇ ਵਿੱਚ ਜਾ ਕੇ ਲੋੜ ਅਨੁਸਾਰ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਬਾਬਾ ਜੀ ਠਾਠ ਦੇ ਵਿੱਚ ਰਾਤ ਨੂੰ ਨਹੀਂ ਰਹਿੰਦੇ ਸੀ, ਕਿਉਂਕਿ ਬਾਹਰ ਇਕਾਂਤ ਵਿੱਚ ਰਹਿੰਦੇ। ਤੋਂ ਇੱਥੇ ਠਾਠ ਦੇ ਵਿੱਚ ਪਹਿਰੇਦਾਰ ਸਾਰੀ ਰਾਤ ਤੁਰੇ ਫਿਰਦੇ ਰਹਿੰਦੇ ਸੀ। ਇਸ ਕਰਕੇ ਠਾਠ ਦੇ ਬਾਹਰਲੇ ਪਾਸੇ ਥੋੜ੍ਹੀ ਦੂਰ ਜਾ ਕੇ ਹੀ ਕਿਸੇ ਵੀ ਦਰਖਤ ਥੱਲੇ ਬੈਠ ਜਾਂਦੇ। ਉੱਥੇ ਆਪਦਾ ਜੋ ਨਿਤਨੇਮ ਦਾ ਸਮਾਧੀ ਲਾ ਕੇ ਬੈਠ ਜਾਂਦੇ, ਆਨੰਦ ਮਾਣਦੇ। ਜਦੋਂ ਰੋਜ਼ ਦਾ ਹੀ ਇਹ ਬੈਰਾਗ ਲੱਗਿਆ ਹੋਇਆ ਸੀ, ਤਕਰੀਬਨ ਅੱਧੀ ਰਾਤ ਤੋਂ ਹੀ ਫਿਰ ਉੱਠ ਕੇ ਜ਼ਿਆਦਾ ਇਸ਼ਨਾਨ ਸਟੇਸ਼ਨ ਤੇ ਜਿਹੜਾ ਨਲਕਾ ਲੱਗਿਆ ਹੋਇਆ ਸੀ ਉੱਥੇ ਹੀ ਕਰਦੇ। ਉੱਥੇ ਜਾ ਕੇ ਇਸ਼ਨਾਨ ਕਰਕੇ ਫੇਰ ਆਪਦੇ ਆਸਣ ਤੇ ਜਾ ਕੇ ਫਿਰ ਨਿਤਨੇਮ ਕਰਨ ਲੱਗ ਜਾਂਦੇ। ਕਈ ਵਾਰੀ ਠਾਠ 'ਚ ਨੂੰ ਵੀ ਆ ਜਾਂਦੇ ਸੀ, ਪਰ ਉਸ ਦਿਨ ਬਾਬਾ ਜੀ ਆਪਦੇ ਆਸਣ ਤੇ ਜਾ ਕੇ ਨਿਤਨੇਮ ਕਰਨ ਲੱਗ ਗਏ। ਨਿਤਨੇਮ ਕਰੀ ਜਾਂਦੇ ਨੇ। ਉਸ ਤੋਂ ਬਾਅਦ ਫੇਰ ਉਹੀ ਢਾਈ ਤਿੰਨ ਵਜੇ ਨੂੰ ਬਾਬਾ ਜੀ ਠਾਠ ਵਿੱਚ ਆ ਜਾਂਦੇ ਨੇ। ਠਾਠ ਵਿੱਚ ਆ ਕੇ ਬਾਬਾ ਜੀ ਆਪਦਾ ਝਾੜੂ ਲੈ ਕੇ ਝਾੜੂ ਮਾਰਨ ਲੱਗ ਜਾਂਦੇ ਨੇ। ਜਾਨੂੰ ਪਿੰਡਾਂ ਵਿੱਚੋਂ ਕਾਫੀ ਸੰਗਤ ਆ ਜਾਂਦੀ, ਆਪੋ ਆਪਦੀਆਂ ਡਿਊਟੀਆਂ ਜਿੱਥੇ ਵੀ ਸੰਗਤ ਦੀਆਂ ਜਥੇਦਾਰਾਂ ਵੱਲੋਂ, ਬਾਬਾ ਜੀਆਂ ਵੱਲੋਂ ਲਾਈਆਂ ਜਾਂਦੀਆਂ, ਉੱਥੇ ਉੱਥੇ ਸਾਰੇ ਸੇਵਾ ਕਰਨ ਲੱਗ ਜਾਂਦੇ। ਬਾਬਾ ਜੀ ਕਹਿੰਦੇ ਅਸੀਂ ਝਾੜੂ ਮਾਰੀ ਗਏ। ਝਾੜੂ ਮਾਰ ਕੇ ਜਦੋਂ ਕੀਰਤਨ ਆਸਾ ਦੀ ਵਾਰ ਦਾ ਸ਼ੁਰੂ ਹੋ ਗਿਆ ਸੀ, ਅੱਗੇ ਅਸੀਂ ਬੈਠ ਕੇ ਸਰਵਣ ਕਰਨ ਲੱਗ ਜਾਂਦੇ ਸੀ। ਉਸ ਦਿਨ ਅਸੀਂ ਦਰਖਤ ਥੱਲੇ ਨਹੀਂ ਬੈਠੇ, ਕਿਉਂਕਿ ਵਿਸਾਖੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣੇ ਸੀ। ਉਸ ਦਿਨ ਸੰਗਤ ਦੇ ਨਾਲ ਹੀ ਮੈਂ ਵੀ ਪਾਣੀ ਦਾ ਛਿੜਕਾਅ ਕਰਨ ਲੱਗ ਗਿਆ। ਸਾਰੀ ਠਾਠ ਦੇ ਆਲੇ ਦੁਆਲੇ ਜਿੰਨਾ ਵੀ ਜਿੱਥੇ ਜਿੱਥੇ ਝਾੜੂ ਮਾਰਦੇ ਸੀ, ਉਹ ਸਾਰੇ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਛਿੜਕਾਅ ਕੀਤਾ। ਛਿੜਕਾਅ ਕਰਨ ਤੋਂ ਬਾਅਦ ਕਾਫੀ ਕੱਪੜਿਆਂ ਤੇ ਸਿੱਟੇ, ਦਾਸ ਦੇ ਪੈਰਾਂ ਤੇ ਹੋਰ ਕੱਪੜਿਆਂ ਤੇ ਵੀ ਸਿੱਟੇ ਸੁੱਟੇ ਪੈਣ ਕਰਕੇ ਮੈਂ ਉੱਥੋਂ ਹੀ ਨਮਸਕਾਰ ਕਰਕੇ ਸੂਰਜ ਚੜ੍ਹਦੇ ਨਾਲ ਹੀ, ਅਜੇ ਕੀਰਤਨ ਦੀ ਸਮਾਪਤੀ ਹੋਈ ਨਹੀਂ ਸੀ, ਬਾਹਰ ਚਲਿਆ ਗਿਆ। ਬਾਹਰ ਜਾ ਕੇ ਆਪਦੇ ਬਸਤਰ ਸਾਫ਼ ਕੀਤੇ, ਨਾਲ ਹੀ ਮੈਂ ਆਪਦਾ ਕੇਸੀ ਇਸ਼ਨਾਨ ਕੀਤਾ। ਕੇਸੀ ਇਸ਼ਨਾਨ ਤੋਂ ਬਾਅਦ ਜਦੋਂ ਵਸਤਰ ਪਾਉਣ ਵਾਲੇ ਹੋ ਗਏ, ਮੈਂ ਆਪਦੇ ਵਸਤਰ ਪਹਿਨ ਕੇ ਠਾਠ ਵੱਲ ਨੂੰ ਤੁਰਿਆ ਆਉਣਾ, ਜਦ ਨੂੰ ਫੇਰ ਕੀਰਤਨ ਪ੍ਰਾਰੰਭ ਹੋ ਗਿਆ, ਕਿਉਂਕਿ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨ ਤੋਂ ਪਹਿਲਾਂ ਹੀ ਇਹ ਮਰਜ਼ਾਦਾ ਹੈ ਨਾਨਕਸਰ ਦੀ, ਪਹਿਲਾਂ ਕੀਰਤਨ ਕਰਦੇ ਨੇ, ਫੇਰ ਸਤਿਗੁਰਾਂ ਦਾ ਹੁਕਮਨਾਮਾ, ਉਪਰੰਤ ਫੇਰ ਅਰਦਾਸ। ਇਹ ਮਰਜ਼ਾਦਾ ਨਾਨਕਸਰ ਠਾਠ ਦੀ ਚੱਲ ਰਹੀ ਹੈ। ਇਸ ਤਰ੍ਹਾਂ ਬਾਬਾ ਜੀ ਕਹਿੰਦੇ ਅਸੀਂ ਕੀਰਤਨ ਹੁੰਦੇ ਹੁੰਦੇ ਅਸੀਂ ਠਾਠ ਦੇ ਵਿੱਚ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚੇ। ਨਮਸਕਾਰ ਕਰਕੇ ਜਥੇ ਦੇ ਮਗਰਲੇ ਪਾਸੇ ਆ ਕੇ ਥੋੜ੍ਹੀ ਜਿਹੀ ਦੂਰ ਬੈਠ ਗਏ। ਕੀਰਤਨ ਤੋਂ ਬਾਅਦ ਹੁਕਮਨਾਮਾ ਹੋਇਆ, ਫਿਰ ਅਰਦਾਸ ਹੋਈ। ਉਸ ਤੋਂ ਉਪਰੰਤ ਸਤਿਗੁਰਾਂ ਦੇ ਵਿਸਾਖੀ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ। ਜਪਜੀ ਸਾਹਿਬ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਸਾਰਾ ਜਪਜੀ ਸਾਹਿਬ ਸਾਰੀ ਸੰਗਤ ਨੇ ਬੈਠ ਕੇ ਸੁਣਿਆ। ਉਸ ਤੋਂ ਉਪਰੰਤ ਫਿਰ ਦੇਗ ਕੜਾਹ ਪ੍ਰਸ਼ਾਦ ਦੀ ਸੇਵਕਾਂ ਨੇ ਵਰਤਾਉਣੀ ਸ਼ੁਰੂ ਕਰੀ। ਦੇਗ ਵਰਤਾ ਕੇ ਸਾਰਿਆਂ ਨੂੰ ਫਿਰ ਬੇਨਤੀ ਕੀਤੀ ਕਿ ਸਾਰੀ ਸੰਗਤ ਭਾਈ ਲੰਗਰ ਵਿੱਚ ਜਲ ਪਾਣੀ ਛਕੋ। ਸੰਗਤ ਦੇ ਨਾਲ ਹੀ ਦਾਸ ਵੀ ਚਲਿਆ ਗਿਆ। ਉੱਥੇ ਜਾ ਕੇ ਪੰਗਤ ਵਿੱਚ ਬੈਠੇ ਹਾਂ। ਸਾਰੀ ਸੰਗਤ ਨੂੰ ਬਰਤਨ ਵਰਤਾਏ ਗਏ, ਨਾਲ ਹੀ ਪਕੌੜਿਆਂ ਦਾ ਲੰਗਰ ਸੀ। ਲੋੜ ਅਨੁਸਾਰ ਆਪੋ ਜਿੰਨੀ ਕੁ ਲੋੜ ਸੀ ਓਨੇ ਪਕੌੜੇ ਬਰਤਨ ਵਿੱਚ ਪਵਾਏ, ਨਾਲ ਕੁਛ ਮਿੱਠ ਰਸ ਸੀ ਅਤੇ ਨਾਲ ਨੂੰ ਦੁੱਧ ਦੇ ਗਲਾਸ ਭਰ ਭਰ ਦੇਈ ਜਾਂਦੇ ਨੇ। ਸਾਰੀ ਸੰਗਤ ਨੇ ਲੰਗਰ ਛਕਿਆ। ਲੰਗਰ ਛਕ ਕੇ ਜਿਨ੍ਹਾਂ ਨੂੰ ਪ੍ਰਸ਼ਾਦੇ ਦੀ ਲੋੜ ਸੀ ਉਹਨਾਂ ਨੇ ਪ੍ਰਸ਼ਾਦਾ ਵੀ ਛਕਣਾ ਕਰਿਆ। ਪ੍ਰਸ਼ਾਦਾ ਜਲ ਪਾਣੀ ਛਕ ਕੇ ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਅਸੀਂ ਫੇਰ ਠਾਠ ਤੋਂ ਬਾਹਰ ਆ ਕੇ ਜਿੱਥੇ ਅੱਗੇ ਕਈ ਵਾਰੀ ਦਿਨੇ ਅਸੀਂ ਬਾਹਲੇ ਸੰਘਣੇ ਦਰਖਤਾਂ ਦੇ ਵਿੱਚ ਚਲੇ ਜਾਂਦੇ, ਉੱਥੇ ਚਲੇ ਗਏ। ਉੱਥੇ ਜਾ ਕੇ ਆਪਦਾ ਨਿਤਨੇਮ ਸ਼ੁਰੂ ਕਰ ਦਿੱਤਾ, ਭਾਵ ਕਿ ਸੁਖਮਨੀ ਸਾਹਿਬ ਦੇ ਪਾਠ ਬਾਬਾ ਜੀ ਚੌਦਾਂ ਪਾਠ ਰੋਜ਼ ਕਰਦੇ ਸਨ।
ਬਾਕੀ ਨਿਤਨੇਮ ਚੱਲਦਾ ਹੀ ਰਹਿੰਦਾ ਸੀ। ਉੱਥੇ ਜਾ ਕੇ ਕਹਿੰਦੇ ਅਸੀਂ ਜਿਹੜੇ ਰਹਿੰਦੇ ਪਾਠ ਸੀ ਉੱਥੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਕੁਛ ਆਰਾਮ ਕੀਤਾ, ਫਿਰ ਪਰਮੇਸ਼ਰ ਦੀ ਭਗਤੀ ਵੱਲ ਫਿਰ ਸਿਮਰਨ ਕਰਨ ਲੱਗੇ। ਸਿਮਰਨ ਕਰਦਿਆਂ ਨੂੰ ਸ਼ਾਮ ਨੂੰ ਨਿਤਨੇਮ ਰਹਿਰਾਸ ਦਾ ਕੀਰਤਨ ਸ਼ੁਰੂ ਹੋਇਆ, ਰਹਿਰਾਸ ਸ਼ੁਰੂ ਹੋਈ। ਫਿਰ ਉਸ ਤੋਂ ਉਪਰੰਤ ਫਿਰ ਆਰਤਾ ਆਰਤੀ ਦਾ ਕੀਰਤਨ ਕੀਤਾ। ਦਾਸ ਵੀ ਆਰਤ ਆਰਤੀ ਦੇ ਕੀਰਤਨ ਦੇ ਵਿੱਚ ਠਾਠ ਦੇ ਵਿੱਚ ਸਤਿਗੁਰਾਂ ਦੀ ਹਜ਼ੂਰੀ ਵਿੱਚ ਜਾ ਕੇ ਬੈਠ ਗਿਆ। ਆਰਤ ਆਰਤੀ ਦੇ ਕੀਰਤਨ ਤੋਂ ਬਾਅਦ ਅਰਦਾਸ ਹੋਈ। ਅਰਦਾਸ ਤੋਂ ਬਾਅਦ ਫਿਰ ਖੁੱਲ੍ਹੇ ਦੀਵਾਨਾਂ ਦਾ ਪ੍ਰਾਰੰਭਤਾ ਹੋਈ। ਜਥੇ ਦੇ ਇੱਕ ਸਿੰਘ ਨੇ ਕੀਰਤਨ ਦੀ ਪ੍ਰਾਰੰਭਤਾ ਕੀਤੀ। ਪਹਿਲਾਂ ਸ਼ਾਨ ਵਜਾਈ, ਉਸ ਤੋਂ ਉਪਰੰਤ ਬੰਦਨਾ ਕਰਕੇ ਉਸਨੇ ਦੋ ਧਾਰਨਾ ਪੜ੍ਹੀਆਂ ਵਿਸਾਖੀ ਦੇ ਸੰਬੰਧ ਵਿੱਚ। ਫਿਰ ਬਾਬਾ ਜੀਆਂ ਨੇ ਜਿਹੜਾ ਜਥੇਦਾਰ ਰਾਗੀ ਸਾਹਿਬ ਸੀ, ਸਿੰਘ ਸੀ, ਉਹਨਾਂ ਨੇ ਇਸ਼ਾਰਾ ਕੀਤਾ ਕਿ ਆ ਜਾ ਫਕਰਾ, ਤੂੰ ਵੀ ਹਾਜ਼ਰੀ ਲਾ ਲਾ। ਤੋਂ ਕਾਫੀ ਸੰਗਤ ਜਾਣਨ ਲੱਗ ਗਈ ਸੀ, ਜਾਂ ਰੋਜ਼ ਹੀ ਉੱਥੇ ਸੇਵਾ ਕਰਦੇ ਸੀ, ਲੰਗਰ ਵਿੱਚ ਜਲ ਪਾਣੀ ਛਕਦੇ ਜਾਂ ਬਾਬਾ ਜੀਆਂ ਦੇ ਚਰਨਾਂ ਵਿੱਚ ਬੈਠੇ ਉਹਨਾਂ ਦੇ ਬਚਨ ਸੁਣਦੇ, ਕਾਫੀ ਸੰਗਤ ਜਾਣਦੀ ਸੀ। ਬਾਬਾ ਜੀ ਕਹਿੰਦੇ ਅਸੀਂ ਉੱਠ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਵਾਜੇ ਕੋਲੇ ਬੈਠ ਕੇ ਜਾ ਕੇ ਫਿਰ ਅਸੀਂ ਕੀਰਤਨ ਸ਼ੁਰੂ ਕਰਿਆ। ਕੀਰਤਨ ਸ਼ੁਰੂ ਕਰਕੇ ਪਹਿਲਾਂ ਅਸੀਂ ਇੱਕ ਰੀਤ ਪੜ੍ਹੀ। ਰੀਤ ਪੜ੍ਹਨ ਤੋਂ ਬਾਅਦ ਫਿਰ ਇੱਕ ਧਾਰਨਾ ਪੜ੍ਹੀ। ਧਾਰਨਾ ਪੜ੍ਹ ਕੇ ਅਸੀਂ ਆਪਦੇ ਧਾਰਨਾ ਪੜ੍ਹਨ ਤੋਂ ਬਾਅਦ ਰਾਗੀ ਸਿੰਘ ਨੂੰ ਬੇਨਤੀ ਕਰਕੇ ਆਪਦੇ ਸੰਗਤ ਦੇ ਵਿੱਚ ਆ ਕੇ ਬੈਠ ਗਏ। ਉਸ ਤੋਂ ਉਪਰੰਤ ਸਿੰਘ ਕੀਰਤਨ ਕਰਦੇ ਨੇ। ਤਕਰੀਬਨ ਸਾਢੇ ਕੁ ਅੱਠ ਦਾ ਟਾਈਮ ਹੋ ਚੁੱਕਿਆ ਸੀ। ਬਾਬਾ ਈਸਰ ਸਿੰਘ ਜੀ ਮਹਾਰਾਜ ਉਹ ਵੀ ਦੀਵਾਨ ਦੇ ਵਿੱਚ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆ ਕੇ ਸੁਭਾਇਮਾਨ ਹੋਏ। ਉੱਤੇ ਆ ਕੇ ਬਾਬਾ ਜੀਆਂ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਉਸਤਤ ਕਰਦੇ ਹਨ, ਸ੍ਰੀ ਅਨੰਦਪੁਰ ਸਾਹਿਬ ਦੇ ਬਚਨ ਸੁਣਾਉਂਦੇ ਹਨ। ਕਹਿੰਦੇ ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਵਿਸਾਖੀ ਦਾ ਜੋ ਦਿਹਾੜਾ ਸੀ, ਉਸ ਦਿਹਾੜੇ ਬਹੁਤ ਵੱਡਾ ਭਾਰੀ ਇਕੱਠ ਕੀਤਾ ਹੈ। ਆਓ ਇੱਥੇ ਤੱਕ ਅੱਜ ਦੀ ਸੰਗਤਾਂ ਨੇ ਵਿਚਾਰ ਸਰਵਣ ਕੀਤੀ ਹੈ। ਅਗਲਾ ਇਤਿਹਾਸ ਫੇਰ ਸਰਵਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।